ਬਬਲਜੀਤ ਨੂੰ ਅਮਰੀਕਾ ਵਿੱਚੋਂ ਇਸ ਮਹੀਨੇ ਕਿਉਂ ਡਿਪੋਰਟ ਕੀਤਾ ਜਾ ਰਿਹਾ, ਕੈਨੇਡਾ ਵਿੱਚੋਂ ਹੁਣ ਤੱਕ ਕਿਹਨੂੰ ਡਿਪੋਰਟ ਕੀਤਾ ਤੇ ਅਮਰੀਕਾ ਵਿੱਚੋਂ ਹੁਣ ਤੱਕ ਕਿਹਨੂੰ ਡਿਪੋਰਟ ਕੀਤਾ, ਆਪਾਂ ਤੁਹਾਡੇ ਨਾਲ ਉਸ ਬਾਰੇ ਗੱਲਬਾਤ ਸਾਂਝੀ ਕਰਾਂਗੇ। Global Indo Canada ਚੈਨਲ ਤੋਂ ਤੁਹਾਡਾ ਸਵਾਗਤ ਹੈ, ਮੈਂ ਤੁਹਾਡਾ ਬਲਦੇਵ ਧਾਲੀਵਾਲ। ਉੱਨੀ ਸੌ ਅੱਸੀ ਦੇ ਦਹਾਕੇ ਤੋਂ ਬਾਅਦ ਬਹੁਤ ਜ਼ਿਆਦਾ ਪੰਜਾਬੀ ਫੋਰਨ ਦੇ ਵਿੱਚ ਆ ਕੇ ਵਸ ਗਏ। ਉਹਨਾਂ ਨੇ ਬਹੁਤ ਮਿਹਨਤਾਂ ਕਰੀਆਂ ਤੇ ਇੱਥੇ ਆ ਕੇ ਘਰ-ਬਾਰ ਬਣਾ ਲਏ ਤੇ ਉਹਨਾਂ ਨੂੰ ਇਹ ਦੇਸ਼ ਬਹੁਤ ਵਧੀਆ ਲੱਗਿਆ ਤੇ ਬਹੁਤਿਆਂ ਨੇ ਆਪਣੇ ਪੰਜਾਬ ਜਾਂ ਹੋਰ ਸੂਬਿਆਂ ਤੋਂ ਜਿਹੜੀਆਂ ਅਸੀਂ ਜ਼ਮੀਨ ਜਾਇਦਾਦਾਂ ਤੇ ਘਰ-ਬਾਰ ਵੀ ਵੇਚਤੇ ਤੇ ਇੱਥੇ ਆ ਕੇ ਹੋਰ ਪ੍ਰਾਪਰਟੀਆਂ ਬਣਵਾ ਲਈਆਂ ਤੇ ਬਹੁਤਿਆਂ ਨੇ ਇੱਥੇ ਘਰ ਲੈ ਲਏ। ਤੇ ਹੁਣ ਨਾ ਜਿਹੜੀ ਇੱਥੇ ਹਾਲਤ ਕਾਫੀ ਨਾਜ਼ੁਕ ਬਣੀ ਵੀ ਆ। ਇੱਕ ਤਾਂ ਜਿਹੜੇ ਕੋਈ ਜੁਗਾੜ ਲਾ ਕੇ ਆਏ ਸੀ, ਉਹਨਾਂ ਦੀ ਹਾਲਤ ਇੱਥੇ ਮਾੜੀ ਆ, ਕਿਉਂਕਿ ਉਹਨਾਂ ਨੂੰ ਕਿਸੇ ਵੇਲੇ ਵੀ ਗੌਰਮੈਂਟ ਇੱਥੋਂ ਡਿਪੋਰਟ ਕਰ ਸਕਦੀ ਆ। ਇਹ ਨਵੀਆਂ ਸਰਕਾਰਾਂ ਆਈਆਂ ਨੇ ਕੈਨੇਡਾ ਵਿੱਚ ਵੀ, ਅਮਰੀਕਾ ਵਿੱਚ ਵੀ। ਇਹਨਾਂ ਨੇ ਇੱਥੋਂ ਦੇ ਲੋਕਾਂ ਨਾਲ ਵਾਅਦੇ ਕਰੇ ਨੇ ਕਿ ਤੁਹਾਨੂੰ ਅਸੀਂ ਜੋਬਾਂ ਦੇਵਾਂਗੇ, ਵਧੀਆ ਜ਼ਿੰਦਗੀ ਦੇਵਾਂਗੇ। ਉਸ ਤਰਜ਼ ਤੇ ਹੁਣ ਨਿੱਕੇ ਨਿੱਕੇ ਬਹਾਨੇ ਬਣਾ ਕੇ ਇਹਨਾਂ ਦੇਸ਼ਾਂ ਦੇ ਵਿੱਚੋਂ ਸਟੂਡੈਂਟਾਂ ਨੂੰ ਜਾਂ ਜਿਹੜੇ ਹੋਰ ਅਨਲੀਗਲ ਸੀ, ਉਹਨਾਂ ਨੂੰ ਡਿਪੋਰਟ ਕੀਤਾ ਜਾ ਰਿਹਾ ਹੈਗਾ। ਤੇ ਜਿਹੜਿਆਂ ਨੇ ਇੱਥੇ ਘਰ ਲਏ ਸੀ, ਉਹਨਾਂ ਨੇ ਰੈਂਟ ਤੇ ਦਿੱਤੇ ਸੀਗੇ ਤੇ ਉਹਨਾਂ ਦੀਆਂ ਸਟੂਡੈਂਟਾਂ ਤੋਂ ਕਿਸ਼ਤਾਂ ਪੂਰੀਆਂ ਕਰੀ ਜਾਂਦੇ ਸੀ। ਹੁਣ ਗੌਰਮੈਂਟ ਨੇ ਉਹ ਸਟੂਡੈਂਟਾਂ ਤੇ ਵੀ ਰੋਕ ਲਾਤੀ ਤੇ ਉਹਨਾਂ ਮਾਲਕਾਂ ਦੀ ਵੀ ਹਾਲਤ ਥੋੜ੍ਹੀ ਜਿਹੀ ਉਹ ਆ, ਸਾਰਿਆਂ ਨੂੰ ਨਹੀਂ ਮੈਂ ਕਹਿੰਦਾ, ਕੁਛ ਦੀ ਹਾਲਤ ਇਹੋ ਜਿਹੀ ਆ ਜਿਨ੍ਹਾਂ ਦੀਆਂ ਕਿਸ਼ਤਾਂ ਪੂਰੀਆਂ ਨਹੀਂ ਹੋ ਰਹੀਆਂ ਤੇ ਆਪਣੀ ਜੇਬਾਂ ਦੇ ਵਿੱਚੋਂ ਉਹ ਕਿਸ਼ਤਾਂ ਭਰ ਰਹੇ ਨੇ। ਤੁਹਾਡੇ ਯਾਦ ਹੋਣਾ, ਇਸੇ ਸਾਲ ਸਤੰਬਰ ਮਹੀਨੇ ਦੇ ਆਖਰੀ ਦਿਨਾਂ ਦੀ ਗੱਲ ਆ, ਤਿਹੱਤਰ ਸਾਲਾਂ ਦੇ ਹਰਜੀਤ ਕੌਰ, ਜਿਹੜੇ ਕਿ ਤੇਤੀ ਚੌਂਤੀ ਸਾਲ ਅਮਰੀਕਾ ਦੇ ਵਿੱਚ ਰਹੀ ਸੀ, ਉਹਨੂੰ ਬਹੁਤ ਹੀ ਸਖਤ ਸੁਰੱਖਿਆ ਪ੍ਰਬੰਧਾਂ ਹੇਠ ਇੰਡੀਆ ਡਿਪੋਰਟ ਕਰਤਾ ਸੀਗਾ। ਤੇ ਹੁਣ ਬਬਲਜੀਤ ਕੌਰ, ਜਿਹਦੀ ਉਮਰ ਸੱਠ ਸਾਲ ਆ, ਉਹ ਤੀਹ ਸਾਲ ਦੀ ਉਮਰ ਦੇ ਵਿੱਚ ਆਪਣੀ ਜਵਾਨੀ ਵੇਲੇ ਅਮਰੀਕਾ ਆਈ ਸੀ। ਉਹਨੇ ਆਪਣੇ ਪਤੀ ਦੇ ਨਾਲ ਰਲ ਕੇ ਰੈਸਟੋਰੈਂਟ ਵੀ ਚਲਾਇਆ, ਟੈਕਸ ਵੀ ਭਰੇ ਤੇ ਜੇ ਉਹਦੇ ਵੀਜ਼ੇ ਦੀ ਮਿਆਦ ਖਤਮ ਹੁੰਦੀ ਸੀ ਤਾਂ ਸਮੇਂ-ਸਮੇਂ ਤੇ ਵਧਾਉਂਦੀ ਵੀ ਰਹੀ। ਉਹਦੇ ਕੋਲ ਗ੍ਰੀਨ ਕਾਰਡ ਨਹੀਂ ਸੀ। ਹੁਣ ਉਹਨੇ ਸਾਰੀਆਂ ਸ਼ਰਤਾਂ ਪੂਰੀਆਂ ਕਰ ਲਈਆਂ ਸੀ। ਹੁਣ ਆਈਸ ਇਮੀਗ੍ਰੇਸ਼ਨ ਦੇ ਵਿੱਚ ਉਹ ਆਪਣੇ ਕਾਗਜ਼ ਪੱਤਰ ਲੈ ਕੇ ਬਾਇਓਮੈਟ੍ਰਿਕ ਕਰਾਉਣ ਜਾਂਦੀ ਹੈ, ਪਰ ਉੱਥੇ ਪੁਲਿਸ ਵੱਲੋਂ ਉਹਨੂੰ ਅਰੈਸਟ ਕਰ ਲਿਆ ਕਿ ਤੂੰ ਅਨਲੀਗਲ ਆ ਤੇ ਉਹਨੂੰ ਹੁਕਮ ਦਿੱਤਾ ਕਿ ਤੂੰ ਇਸੇ ਮਹੀਨੇ ਵਾਪਸ ਆਪਣੇ ਦੇਸ਼ ਚਲੀ ਜਾ। ਉਹ ਜਿਹੜੀ ਇਸ ਵੇਲੇ ਆ ਅਟਲਾਂਟੋ ਆਈਸ ਪ੍ਰੋਸੈਸਿੰਗ ਦੇ ਵਿੱਚ ਆ। ਹੁਣ ਸੋਚਣ ਵਾਲੀ ਗੱਲ ਤਾਂ ਇਹ ਆ ਕਿ ਜਿਨ੍ਹਾਂ ਤੀਹ ਤੀਹ ਸਾਲ, ਚੌਂਤੀ ਚੌਂਤੀ ਸਾਲ ਹੋ ਗਏ, ਉਹਨਾਂ ਡਿਪੋਰਟ ਕਰ ਰਿਹਾ, ਜਿਹੜੇ ਪੰਜਾਹ ਪੰਜਾਹ ਲੱਖ ਰੁਪਈਆ ਲਾ ਕੇ ਸਾਲ ਦੋ ਸਾਲ ਪਹਿਲਾਂ ਆਏ, ਉਹਨਾਂ ਦਾ ਕੀ ਬਣੂਗਾ? ਹਰਿਆਣੇ ਦਾ ਨੌਜਵਾਨ ਉੱਨੀ ਨਵੰਬਰ ਨੂੰ ਅਮਰੀਕਾ ਨੇ ਡਿਪੋਰਟ ਕਰਿਆ ਸੀਗਾ।
ਉਹਨੇ ਆਪਣੀ ਬਹੁਤ ਹੀ ਦੁੱਖ ਭਰੀ ਦਾਸਤਾਨ ਦੱਸੀ। ਉਹ ਕਹਿੰਦਾ, ਮੈਂ ਕਿਸੇ ਏਜੰਟ ਦੇ ਨਾਲ ਪਝੱਤਰ ਲੱਖ ਦੀ ਗੱਲ ਕਰੀ ਸੀ ਅਮਰੀਕਾ ਪਹੁੰਚਣ ਸੀ। ਏਜੰਟ ਨੇ ਕਿਹਾ ਸੀ ਮੈਂ ਤੈਨੂੰ ਸਿੱਧਾ ਅਮਰੀਕਾ ਪਹੁੰਚਾਊਂਗਾ, ਪਰ ਮੈਨੂੰ ਸਪੇਨ ਤਾਰਤਾ, ਸਪੇਨ ਮੈਨੂੰ ਡਾਕਟਰਾਂ ਦੇ ਹਵਾਲੇ ਕਰਤਾ। ਉਸ ਤੋਂ ਬਾਅਦ ਮੈਨੂੰ ਪੂਰਾ ਇੱਕ ਸਾਲ ਲੱਗ ਗਿਆ ਅਮਰੀਕਾ ਪਹੁੰਚੇ ਨੂੰ। ਹੌਲੀ ਹੌਲੀ ਉੱਥੇ ਪਹੁੰਚੇ, ਜੰਗਲਾਂ ਵਿੱਚ ਦੀ ਪਹੁੰਚੇ। ਸਾਨੂੰ ਬਹੁਤ ਹੀ ਥੋੜ੍ਹਾ ਜਿਹਾ ਪਾਣੀ ਜਾਂ ਥੋੜ੍ਹਾ ਜਿਹਾ ਖਾਣ ਪੀਣ ਨੂੰ ਦਿੱਤਾ ਜਾਂਦਾ ਸੀ ਤੇ ਕਈ ਵਾਰ ਪੁਲਿਸ ਨੇ ਜਾਂ ਫੌਜ ਨੇ ਸਾਡੇ ਉੱਤੇ ਗੋਲੀ ਵੀ ਚਲਾਈ, ਪਰ ਅਸੀਂ ਵਾਹਿਗੁਰੂ ਦੀ ਕਿਰਪਾ ਦੇ ਨਾਲ ਬਚ ਕੇ ਉੱਥੇ ਚਲੇ ਗਏ। ਅਮਰੀਕਾ ਪਹੁੰਚਣ ਤੋਂ ਬਾਅਦ ਪੁਲਿਸ ਨੇ ਸਾਨੂੰ ਅਰੈਸਟ ਕਰ ਲਿਆ ਤੇ ਜੇਲ੍ਹ ਦੇ ਵਿੱਚ ਭੇਜ ਦਿੱਤਾ। ਵਕੀਲ ਨੇ ਸਾਡਾ ਕੇਸ ਲੜਿਆ, ਪਰ ਅਮਰੀਕਾ ਨੇ ਸਾਨੂੰ ਇਹ ਕਹਿ ਕੇ ਡਿਪੋਰਟ ਕਰਤਾ ਕਿ ਤੁਸੀਂ ਅਨਲੀਗਲ ਹੋ, ਤੁਹਾਡੇ ਕੋਲ ਕਾਗਜ਼ ਪੱਤਰ ਪੂਰੇ ਨਹੀਂ। ਉਹਨੇ ਦੱਸਿਆ ਕਿ ਜਹਾਜ਼ ਦੇ ਵਿੱਚ ਵੀ ਸਾਡੇ ਨਾਲ ਮਾੜਾ ਸਲੂਕ ਹੀ ਹੋਇਆ, ਸਾਨੂੰ ਕਿਸੇ ਨਾਲ ਬੋਲਣ ਤੱਕ ਵੀ ਇਜਾਜ਼ਤ ਨਹੀਂ ਸੀ, ਸਾਡੇ ਹੱਥੀਂ ਹੱਥਕੜੀਆਂ ਤੇ ਬੇੜੀਆਂ ਲਾਈਆਂ ਹੋਈਆਂ ਸੀ। ਉਹ ਇਹਨਾਂ ਗੱਲਾਂ ਕਰਕੇ ਹੁਣ ਵੀ ਰੋ ਪੈਂਦਾ, ਮਾਪੇ ਵੀ ਪਰੇਸ਼ਾਨ ਨੇ ਕਿ ਅਸੀਂ ਪਝੱਤਰ ਲੱਖ ਵੀ ਲਾਇਆ ਪਰ ਸਾਡੇ ਪੱਲੇ ਵੀ ਕੁਝ ਨਾ ਪਿਆ। ਹੁਣ ਆਪਾਂ ਇੱਕ ਕੈਨੇਡਾ ਦੀ ਗੱਲ ਵੀ ਕਰ ਲਈਏ। ਪਿਛਲੇ ਮਹੀਨੇ ਦੀ ਗੱਲ ਆ, ਹਰਜੀਤ ਸਿੰਘ ਨੂੰ ਵੀ ਡਿਪੋਰਟ ਕਰਿਆ ਸੀਗਾ। ਉਹ ਇੱਥੇ ਤਾਂ ਕੁਝ ਵੀ ਨਹੀਂ ਬੋਲਿਆ ਸੀ, ਇੰਨਾ ਡਰਿਆ ਤੇ ਸਹਿਮਿਆ ਸੀ। ਹੁਣ ਉਹਨੇ ਪੰਜਾਬ ਜਾ ਕੇ ਆਪਣੀ ਸਟੇਟਮੈਂਟ ਦਿੱਤੀ ਆ। ਹਰਜੀਤ ਸਿੰਘ ਜਿਹਦਾ ਕਿ ਪਿੰਡ ਧਵਾਲੀ ਆ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਆ, ਉਹਦੀ ਇਕਵੰਜਾ ਸਾਲ ਉਮਰ ਆ। ਉਹਦਾ ਨੂੰਹ ਪੁੱਤ ਤੇ ਧੀ ਜਮਾਈ ਇੱਥੇ ਕੈਨੇਡਾ ਦੇ ਸ਼ਹਿਰ ਸਾਰਨੀਆਂ ਵਿੱਚ ਰਹਿੰਦੇ ਨੇ। ਉਹ ਉਹਨਾਂ ਕੋਲ ਆਇਆ ਸੀ। ਉਹ ਨਾ ਡੇਲੀ ਗੁਰਦੁਆਰਾ ਸਾਹਿਬ ਜਾਂਦਾ ਹੁੰਦਾ ਸੀਗਾ। ਗੁਰਦੁਆਰਾ ਸਾਹਿਬ ਉਹਦੇ ਘਰ ਤੋਂ ਥੋੜ੍ਹਾ ਦੂਰ ਪੈਂਦਾ ਸੀ, ਇਸ ਕਰਕੇ ਉਹਦੇ ਪਰਿਵਾਰ ਨੇ ਉਹਨੂੰ ਇੱਕ ਇਲੈਕਟ੍ਰੋਨਿਕ ਸਕੂਟਰੀ ਲੈ ਦਿੱਤੀ। ਤੇ ਜਿਹੜੇ ਸਕੂਲ ਦੇ ਕੋਲ ਦੀ ਉਹ ਲੰਘਦਾ ਸੀ, ਉੱਥੇ ਆਮ ਕਰਕੇ ਕੁਛ ਪੰਜਾਬੀ ਬੱਚੇ ਜਾਂ ਹੋਰ ਵੀ ਕੁਝ ਕਮਿਊਨਿਟੀਆਂ ਦੇ ਬੱਚੇ ਖੜ੍ਹੇ ਹੁੰਦੇ ਸੀਗੇ। ਉਹ ਉਹਨਾਂ ਬੱਚਿਆਂ ਕੋਲ ਖੜ੍ਹ ਜਾਂਦਾ ਸੀ ਤੇ ਬੱਚੇ ਵੀ ਕਹਿੰਦੇ ਸੀ ਬਾਬਾ ਆ ਗਿਆ, ਬਾਬਾ ਆ ਗਿਆ, ਤੇ ਉਹਦੀ ਸਕੂਟਰੀ ਲੈ ਕੇ ਗਰਾਊਂਡ ਦੇ ਵਿੱਚ ਉਹ ਗੇੜੇ ਕੱਢਣ ਲੱਗ ਜਾਂਦੇ ਸੀਗੇ ਤੇ ਉਹਦੇ ਨਾਲ ਫੋਟੋ ਵੀ ਕਰ ਲੈਂਦੇ ਸੀਗੇ। ਪਰ ਪ੍ਰਬੰਧਕਾਂ ਨੂੰ ਇਹ ਗੱਲਾਂ ਰਾਸ ਨਾ ਆਈਆਂ ਤਾਂ ਪੁਲਿਸ ਨੂੰ ਬੁਲਾ ਲਿਆ। ਪੁਲਿਸ ਨੇ ਉਹਨੂੰ ਅਰੈਸਟ ਕਰ ਲਿਆ ਤੇ ਜੇਲ੍ਹ ਭੇਜਤਾ। ਉਹਦੇ ਚਾਰਜ ਲਾਏ ਕਿ ਇੱਕ ਤਾਂ ਬੱਚਿਆਂ ਨਾਲ ਫੋਟੋ ਖਿਚਵਾਉਂਦਾ, ਅਸ਼ਲੀਲ ਹਰਕਤਾਂ ਕਰਦਾ ਤੇ ਇੱਕ ਇਹ ਨਸ਼ਾ ਵੇਚਦਾ। ਪਰ ਕੁਛ ਚਾਰਜ ਤਾਂ ਉਹਦੇ ਉਵੇਂ ਹੀ ਲੱਗੇ ਰਹਿਣ ਦਿੱਤੇ ਤੇ ਇੱਕ ਉਹ 'ਤੇ ਚਾਰਜ ਇਹ ਹਟਾਤਾ ਕਿ ਇਹਨੂੰ ਇੰਗਲਿਸ਼ ਤਾਂ ਆਉਂਦੀ ਨਹੀਂ, ਇਹ ਨਸ਼ਾ ਕਿਵੇਂ ਵੇਚੂਗਾ। ਪਰ ਉਹਦੇ 'ਤੇ ਚਾਰਜ ਲਾ ਕੇ ਤਿੰਨ ਸਾਲਾਂ ਵਾਸਤੇ ਉਹਨੂੰ ਕੈਨੇਡਾ ਚੋਂ ਡਿਪੋਰਟ ਕਰਤਾ।
ਜੋ ਕਿ ਸਾਰੀ ਕਮਿਊਨਿਟੀ ਨੇ ਉਹਦਾ ਬਹੁਤ ਜ਼ਿਆਦਾ ਦੁੱਖ ਮਨਾਇਆ ਸੀਗਾ। ਜੋ ਮੇਰੇ ਵੀਰ ਕੈਨੇਡਾ ਦੇ ਵਿੱਚ ਰਹਿ ਰਹੇ ਆ, ਲੰਬੇ ਸਮੇਂ ਤੋਂ ਰਹਿ ਰਹੇ ਆ, ਮੇਰੀ ਉਹਨਾਂ ਨੂੰ ਇੱਕ ਰਿਕੁਐਸਟ ਆ ਕਿ ਜੇ ਤਾਂ ਤੁਸੀਂ ਆਪਣੇ ਜ਼ਮੀਨ ਜਾਇਦਾਦ ਦਾ ਘਰ ਵੇਚਤਾ, ਚਲੋ ਕੋਈ ਗੱਲ ਨਹੀਂ, ਵਾਹਿਗੁਰੂ ਭਲੀ ਕਰੂ, ਪਰ ਜਿਨ੍ਹਾਂ ਨੇ ਹਾਲੇ ਤੱਕ ਨਹੀਂ ਵੇਚੇ, ਵੇਚਣ ਦੀ ਤਿਆਰੀ ਆ, ਤੁਸੀਂ ਉਹ ਜ਼ਮੀਨ ਜਾਇਦਾਦ ਦਾ ਨਾ ਵੇਚਿਓ। ਸਿਆਣੇ ਬੰਦੇ ਪਹਿਲਾਂ ਹੀ ਕਹਿ ਰਹੇ ਸੀ ਕਿ ਜ਼ਮੀਨ ਜਾਇਦਾਦ ਦਾ ਨਾ ਵੇਚੋ, ਕਿਉਂਕਿ ਜਿਨ੍ਹਾਂ ਨੇ ਸੱਤਰ ਸੱਤਰ ਲੱਖ ਰੁਪਈਆ ਲਾ ਕੇ ਇੱਥੇ ਆਏ ਸੀਗੇ, ਉਹਨਾਂ ਦੇ ਜਾਂਚ ਤੇ ਵੀ ਨਹੀਂ ਸੀਗਾ ਕਿ ਸਾਨੂੰ ਡਿਪੋਰਟ ਹੋਣਾ ਪੈ ਸਕਦਾ। ਆਉਣ ਵਾਲੇ ਦਿਨਾਂ ਦਾ ਕਿਸੇ ਦਾ ਵੀ ਕੋਈ ਨਹੀਂ ਪਤਾ ਕਿ ਸਰਕਾਰਾਂ ਕੀ ਕਾਨੂੰਨ ਬਣਾ ਦੇਣ। ਤੇ ਜਿਹੜੀ ਦੂਜੀ ਗੱਲ ਆ ਮੇਰੀ ਉਹਨਾਂ ਨੂੰ ਆ ਜਿਹੜੇ ਹਾਲੇ ਵੀ ਕੈਨੇਡਾ ਅਮਰੀਕਾ ਆਉਣਾ ਚਾਹੁੰਦੇ ਆ, ਤੁਸੀਂ welcome ਆਓ, ਪਰ ਮੇਰੀ ਇੱਕ ਰਿਕੁਐਸਟ ਆ ਕਿ ਅਨਲੀਗਲ ਤੌਰ ਤੇ ਏਜੰਟਾਂ ਰਾਹੀਂ ਸੱਤਰ ਸੱਤਰ ਲੱਖ ਰੁਪਈਆ ਲਾ ਕੇ ਜਾਂ ਡੌਂਕੀਆਂ ਰਾਹੀਂ ਤੁਸੀਂ ਭੁੱਲ ਕੇ ਵੀ ਨਾ ਆਇਓ। ਹਲੇ ਵੀ ਕਈ ਬੰਦੇ ਰਿਸਕ ਲੈ ਰਹੇ ਆ, ਪਰ ਮੇਰਾ ਬਾਰ-ਬਾਰ ਤੁਹਾਨੂੰ ਇਹੀ ਕਹਿਣਾ ਕਿ ਤੁਸੀਂ ਉਹਨਾਂ ਰਾਹੀਂ ਨਾ ਆਇਓ। ਹਾਂ, ਉਹ ਆ ਸਕਦਾ ਜਿਨ੍ਹਾਂ ਕੋਲ ਕੋਈ ਵਧੀਆ ਸਕਿੱਲ ਆ, ਵਧੀਆ ਪੜ੍ਹਾਈ ਆ, ਉਹ ਇੱਥੇ ਜ਼ਰੂਰ ਆਓ, ਆ ਕੇ ਮੁਲਕ ਦੇਖੋ, ਕਿਉਂਕਿ ਠੀਕ ਆ, ਬਹੁਤ ਵਧੀਆ ਲੱਗ ਰਿਹਾ ਸਾਨੂੰ ਇੱਥੇ। ਧੰਨਵਾਦ, ਰੱਬ ਰਾਖਾ।